ਇੱਥੇ ਬਹਿਸ ਸਹੀ ਹੋਇਆ, ਉਹ ਮੁੰਡੇ ਨੇ ਪਤਾ ਨਹੀਂ ਕਿਹੜੇ ਟਾਈਮ ਗੋਲੀ ਚਲਾ ਦਿੱਤੀ।
ਡੈਡ ਆਇਆ ਲੈ ਕੇ, ਬੋਡੀ ਲੈ ਕੇ ਆਏ ਸੀ ਅਭੀ ਨਾ।
ਨਹੀਂ, ਆਪਾਂ ਕਲੀਅਰ ਕਰ ਦੂਗੇ ਗੋਲੀ ਚੱਲੀ ਹੈ ਜਾਂ ਕੀ ਹੋਇਆ। ਠੀਕ ਹੈ, ਜੋ ਨਿਸ਼ਾਨ ਦੇ ਮਤਲਬ ਕਿ ਦਿਖ ਰਿਹਾ ਗਲੇ ਤੋਂ, ਤੇ ਉਹ ਵੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ।
ਨੈਰੇਟਿਵ ਚਲਾਇਆ ਜਾ ਰਿਹਾ ਕਿ ਕਰੇਟਾ ਗੱਡੀ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਤੇ ਗੋਲੀਆਂ ਚਲਾ ਕੇ ਚਲੇ ਗਏ, ਜੋ ਕਿ ਗਲਤ ਹੈ। ਅਸਲ ਘਟਨਾ ਇਸ ਤਰ੍ਹਾਂ ਵਾਪਰੀ ਹੈ।
ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਬੁੱਧਵਾਰ ਦੇਰ ਰਾਤ ਫਗਵਾੜਾ ਦੇ ਬਾਲਮੀਕੀ ਮਹੱਲਾ ਇਲਾਕੇ ਵਿੱਚ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਨੌਜਵਾਨ ਦੀ ਪਛਾਣ ਅਵਿਨਾਸ਼ ਕੁਮਾਰ ਪੁੱਤਰ ਨੰਦ ਲਾਲ ਵਾਸੀ ਹਦੀਆਬਾਦ ਦੇ ਬਾਲਮੀਕੀ ਮਹੱਲਾ ਇਲਾਕੇ ਵਜੋਂ ਹੋਈ ਹੈ। ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਦੇ ਭਰਾ ਕਰਨ ਕੁਮਾਰ ਨੇ ਦੱਸਿਆ ਕਿ ਉਸ ਦਾ ਭਰਾ ਅਵਿਨਾਸ਼ ਕੁਮਾਰ ਆਪਣੇ ਦੋਸਤਾਂ ਨਾਲ ਹਦੀਆਬਾਦ ਦੇ ਬਾਲਮੀਕੀ ਮਹੱਲਾ ਇਲਾਕੇ ਵਿੱਚ ਇੱਕ ਕੋਠੇ ਵਿੱਚ ਬੈਠਾ ਸੀ, ਜਦੋਂ ਉਸ ਦੀ ਕਰੇਟਾ ਕਾਰ ਵਿੱਚ ਕੁਝ ਅਣਪਛਾਤੇ ਨੌਜਵਾਨਾਂ ਨਾਲ ਬਹਿਸ ਹੋ ਗਈ। ਕਾਰ ਚਲਾ ਰਹੇ ਇੱਕ ਨੌਜਵਾਨ ਨੇ ਅਵਿਨਾਸ਼ ਦੀ ਗਰਦਨ ਤੇ ਪਿਸਤੌਲ ਤਾਣ ਦਿੱਤੀ ਅਤੇ ਗੋਲੀ ਚਲਾ ਦਿੱਤੀ, ਜਿਸ ਨਾਲ ਉਸ ਦੀ ਗਰਦਨ ਵਿੱਚ ਗੋਲੀ ਲੱਗ ਗਈ। ਉਨ੍ਹਾਂ ਕਿਹਾ ਕਿ ਦੋਸਤਾਂ ਦੀ ਮਦਦ ਨਾਲ ਅਵਿਨਾਸ਼ ਨੂੰ ਫਗਵਾੜਾ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਘਟਨਾ ਦੀ ਜਾਣਕਾਰੀ ਮਿਲਣ ਤੇ ਫਗਵਾੜਾ ਪੁਲਿਸ ਮੌਕੇ ਤੇ ਪਹੁੰਚੀ। ਡੀਐਸਪੀ ਫਗਵਾੜਾ ਭਾਰਤ ਭੂਸ਼ਣ ਸਿਵਲ ਹਸਪਤਾਲ ਪਹੁੰਚੇ ਅਤੇ ਪੱਤਰਕਾਰਾਂ ਨੂੰ ਦੱਸਿਆ ਕਿ ਹਦੀਆਬਾਦ ਐਲਸੀ ਦੇ ਵਿੱਚ ਝਗੜੇ ਤੋਂ ਬਾਅਦ ਇੱਕ ਨੌਜਵਾਨ ਦੀ ਮੌਤ। ਉਹਨਾਂ ਨੇ ਕਿਹਾ ਕਿ ਹਾਲਾਂਕਿ ਕਲੀਅਰ ਨਹੀਂ ਹੈ ਕਿ ਮੌਤ ਗੋਲੀ ਲੱਗਣ ਨਾਲ ਹੋਈ ਹੈ ਜਾਂ ਕਿਸੇ ਹੋਰ ਹਥਿਆਰ ਨਾਲ। ਇਸ ਘਟਨਾ ਦੀ ਜਾਣਕਾਰੀ ਦਿੰਦੇ ਐਸਪੀ ਮਾਧਵੀ ਸ਼ਰਮਾ ਨੇ ਦੱਸਿਆ ਕਿ ਹਦੀਆਬਾਦ ਦੇ ਏਰੀਏ ਵਿੱਚ ਅਵਿਨਾਸ਼ ਏਲੀਆਸ ਗੋਲੂ ਨਾਮ ਦਾ ਵਿਅਕਤੀ ਹੈ, ਜਿਸ ਦੀ ਗੋਲੀ ਲੱਗਣ ਨਾਲ ਮੌਤ ਦੀ ਘਟਨਾ ਸਾਹਮਣੇ ਆਈ ਹੈ। ਇਸ ਵਿੱਚ ਇੱਕ ਫਾਲਸ ਨੈਰੇਟਿਵ ਚਲਾਇਆ ਜਾ ਰਿਹਾ ਹੈ। ਕਰੇਟਾ ਗੱਡੀ ਵਿੱਚ ਤਿੰਨ ਨੌਜਵਾਨ ਆਏ ਤੇ ਗੋਲੀਆਂ ਚਲਾ ਕੇ ਚਲੇ ਗਏ, ਜੋ ਕਿ ਗਲਤ ਹੈ। ਅਸਲ ਘਟਨਾ ਇਸ ਤਰ੍ਹਾਂ ਵਾਪਰ ਰਹੀ ਹੈ ਕਿ ਅਵਿਨਾਸ਼ ਏਲੀਆਸ ਗੋਲੂ ਆਪਣੇ ਕੁਝ ਜਾਣਕਾਰ ਨਾਲ ਬੈਠਾ ਖਾ ਪੀ ਰਿਹਾ ਸੀ ਤੇ ਇਹਨਾਂ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਤੇ ਤਕਰਾਰਬਾਜ਼ੀ ਹੋ ਗਈ। ਉਸ ਹੀਟ ਅਪ ਦਾ ਮੂਮੈਂਟ ਵਿੱਚ ਉਹਨਾਂ ਵਿੱਚੋਂ ਇੱਕ ਜਸਪ੍ਰੀਤ ਜੱਸਾ ਹੈ, ਜਿਸ ਕੋਲ ਇੱਕ ਇਲੀਗਲ ਵੈਪਨ ਸੀ ਤੇ ਉਸਨੇ ਅਵਿਨਾਸ਼ ਦੇ ਫਾਇਰ ਕਰ ਦਿੱਤਾ। ਗਰਦਨ ਦੇ ਕੋਲ ਇਹ ਗੋਲੀ ਲੱਗਣ ਨਾਲ ਹਸਪੀਟਲ ਜਾਣ ਤੇ ਉਸ ਦੀ ਮੌਤ ਹੋ ਗਈ। ਪੇਸ਼ ਹੈ ਇੱਕ ਰਿਪੋਰਟ।
ਭਾਜੀ।
ਕਰਨ, ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਹਦੀਆਬਾਦ ਤੋਂ।
ਹਾਂ, ਕੀ ਮਾਮਲਾ ਕੀ ਕਿ ਜਿਹੜਾ ਹਦੀਆਬਾਦ ਦੇ ਵਿੱਚ ਹੋਇਆ ਦੇਰ ਰਾਤ?
ਭਾਜੀ, ਬੈਠੇ ਸੀ ਮੁੰਡੇ ਸਾਰੇ ਇਕੱਠੇ, ਬਹਿਸ ਸਹੀ ਹੋਇਆ, ਉਹ ਮੁੰਡੇ ਨੇ ਪਤਾ ਨਹੀਂ ਕਿਹੜੇ ਟਾਈਮ ਗੋਲੀ ਚਲਾਤੀ।
ਕੌਣ ਵਿਅਕਤੀ ਸੀ, ਕੋਈ ਪਹਿਚਾਣ ਦੇ ਵਿੱਚ ਹੈ?
ਸਾਡੀ ਪਛਾਣ ਦੇ ਵਿੱਚ ਨਹੀਂ ਸੀਗੇ ਉਹ ਮੁੰਡੇ। ਮੁੰਡੇ ਬਾਹਰਲੇ ਆ, ਉਹ ਸ਼ਾਹ ਕੋਟਵਾਲ ਦੇ ਮੁੰਡੇ ਆ, ਤਿੰਨ ਜਣੇ ਸੀ ਕਰੇਟਾ ਗੱਡੀ 'ਚ। ਤਿੰਨ ਮੁੰਡੇ ਆ ਉਹ।
ਹਾਂਜੀ।
ਪਹਿਲੀ ਵਾਰੀ ਟੱਕਰੇ ਸਾਨੂੰ।
ਕੋਈ ਪਹਿਚਾਣ ਨਹੀਂ ਹੈਗੀ ਤੁਹਾਨੂੰ?
ਸਾਨੂੰ ਨਹੀਂ ਪਤਾ ਸੀ। ਹਾਂਜੀ, ਉੱਦਾਂ ਬੈਠੇ ਹੋਏ ਸੀਗੇ, ਉਹਨਾਂ ਨੇ ਕੋਈ ਮਾੜੀ ਬਹਿਸ ਜਿਹੀ ਹੋਈ, ਉਹਨਾਂ ਨੇ ਗੋਲੀ ਨਾਲ ਹੀ ਚਲਾ, ਪਤਾ ਵੀ ਨਹੀਂ ਲੱਗਾ ਕਿਹੜੇ ਟਾਈਮ ਗੋਲੀ ਫਾਇਰ ਕੀਤਾ ਉਹਨਾਂ ਨੇ।
ਫਾਇਰ ਵਗੈਰਾ ਕਿੰਨੇ ਕੀਤੇ, ਕੁਝ ਪਤਾ?
ਹਾਂਜੀ, ਫਾਇਰ ਦਾ ਪਤਾ ਹੀ ਨਹੀਂ ਲੱਗਾ ਭਾਜੀ ਕਿਹੜੇ ਟਾਈਮ ਕਰਤਾ ਉਹਨਾਂ ਨੇ। ਅਸੀਂ ਤਾਂ ਉਦੋਂ ਦੇਖਿਆ ਜਦੋਂ ਮੁੰਡਾ ਸਾਡਾ ਡਿੱਗਿਆ ਪਿਆ ਸੀਗਾ।
ਜਿਹਦੇ ਗੋਲੀ ਜਿਹਦੇ ਗੋਲੀ ਲੱਗੀ, ਉਹਦਾ ਨਾਮ ਵਗੈਰਾ ਕੀ ਹੈ ਜੀ?
ਸਾਡੇ ਮੁੰਡੇ ਦੇ ਗੋਲੀ ਲੱਗ ਗਈ ਜਦੋਂ। ਅਵਿਨਾਸ਼ ਬ੍ਰਦਰ ਆ ਮੇਰਾ ਭਾਜੀ।
ਅੱਛਾ ਜੀ, ਅੱਛਾ, ਵੱਡਾ।
ਕੀ ਕੰਮ ਕਰਦਾ ਉਹ?
ਢੋਲ ਦਾ ਕੰਮ ਕਰਦਾ ਸੀ ਭਾਜੀ।
ਠੀਕ ਹੈ, ਕਿੰਨੇ ਕੁ ਵਜੇ ਹੋਇਆ ਹਾਦਸਾ ਸਰ?
ਭਾਜੀ, ਇਹ 9, 9:30 ਵਜੇ, ਹੁਣ ਹੁਣੇ ਹੀ ਘੰਟਾ ਕੁ ਡੇਢ ਘੰਟਾ ਪਹਿਲਾਂ ਦੀ ਗੱਲ ਆ।
ਭਾਜੀ, ਮੁੰਡੇ ਪਛਾਣਦੇ ਕੌਣ ਸੀਗੇ?
ਮੁੰਡੇ ਭਾਈ ਸ਼ਕਲ ਦੇਖ ਕੇ ਵਿਚਾਰ ਲਵਾਂਗੇ।
ਕਿਹੜੀ ਗੱਡੀ 'ਚ ਆਏ ਸੀਗੇ ਮੁੰਡੇ?
ਕਰੇਟਾ ਜੀ ਭਾਈ।
ਤੇ ਕੋਈ ਦੁਸ਼ਮਣੀ ਵੀ ਹੈਗੀ ਪਹਿਲਾਂ ਕੋਈ ਮੁੰਡੇ ਦੀ?
ਨਹੀਂ, ਦੁਸ਼ਮਣੀ ਤਾਂ ਨਹੀਂ ਸੀ ਭਾਜੀ, ਉਹ ਜਿੱਦਾਂ ਮਾੜਾ ਬਹਿਸ ਭਸਈਆ ਹੋਇਆ, ਉਹਨਾਂ ਨੇ ਗੋਲੀ ਚਲਾ ਦਿੱਤੀ। ਪਤਾ ਨਹੀਂ ਲੱਗਾ ਕਿਹੜੇ ਟਾਈਮ ਕਾਹਦੇ ਚਲਾਈ ਉਹਨਾਂ ਨੇ।
ਕਿੰਨੀਆਂ
ਗੱਡੀ 'ਚ ਕਿੰਨੇ ਮੁੰਡੇ ਸੀ ਭਾਜੀ?
ਤਿੰਨ ਮੁੰਡੇ ਸੀ ਭਾਜੀ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਗੋਲੀ ਭਾਜੀ ਹੁਣ ਡਾਕਟਰ ਸਾਹਿਬ ਦੱਸੂਗੇ, ਉੱਥੇ ਆਵਾਜ਼ ਤਾਂ ਗੋਲੀ ਦੀ ਇੱਕੋ ਹੀ ਆਈ ਹੈ ਜੀ।
ਇਕੱਲਾ ਹੀ ਸੀਗਾ ਮੁੰਡਾ?
ਹਾਂਜੀ।
ਤੁਹਾਡਾ ਭਰਾ ਇਕੱਲਾ ਹੀ ਸੀਗਾ?
ਹਾਂਜੀ।
ਡਾਕਟਰ ਦਿਵਸ ਹੈ।
ਹਾਂ ਸਰ, ਇੱਕ ਇਹ ਹਦੀਆਬਾਦ ਗੋਲੀ ਚੱਲੀ, ਉਹਦੇ ਬਾਰੇ ਜਾਣਕਾਰੀ ਦਿਓ।
हाँ, एक ਬੋਟ ਡੈਡ ਆਇਆ ਲੈ ਕੇ, ਬੋਡੀ ਲੈ ਕੇ ਆਏ ਸੀ, ਅਵਿਨਾਸ਼ ਨਾਮ ਹੈ, तो ਉਹਨਾਂ ਦੇ ਪਿਤਾ ਦਾ ਨਾਮ ਨੰਦ ਲਾਲ ਹੈ। हदियाबाद से आए बॉडी, बस यही है। वो आए तो उनको एग्जामिनेशन वगैरह किए तो डेड ही थे यहाँ पे। बाकी इन्वेस्टिगेशन का पार्ट है आगे देखते।
ਗੋਲੀ ਵਗੈਰਾ ਕਿੰਨੀਆਂ ਚੱਲੀਆਂ, ਕੁਝ ਪਤਾ? ਫਾਇਰ ਵਗੈਰਾ ਹੋਏ?
ਨਹੀਂ, ਉਹ ਪਤਾ ਨਹੀਂ ਵੈਸੇ, ਉਹ ਉਹਨਾਂ ਨੇ ਹੀ ਦੱਸਿਆ ਗੋਲੀ ਵਗੈਰਾ ਚੱਲੀ ਹੈ। ਬਾਕੀ ਐਗਜ਼ਾਮੀਨੇਸ਼ਨ ਇਨਵੈਸਟੀਗੇਸ਼ਨ ਦਾ ਪਾਰਟ ਹੈ ਅੱਗੇ ਪੋਸਟਮਾਰਟਮ ਵਗੈਰਾ में।
ਤੇ ਪੁਲਿਸ ਸੂਚਨਾ ਦੇਤੀ?
ਹਾਂ, ਪੁਲਿਸ ਨੂੰ ਹੁਣ ਦੇ ਦਿੱਤੀ, ਉਹ ਮੌਕੇ ਤੇ ਆ ਗਏ।
ਸਰ, ਕੀ ਮਾਮਲਾ ਇੱਕ ਜਿਹੜਾ ਗੋਲੀ ਚੱਲੀ?
ਅਜੇ ਆਪਾਂ ਇਹਨੂੰ ਨਹੀਂ ਆਪਾਂ ਕਲੀਅਰ ਕਰ ਦੂਗੇ ਗੋਲੀ ਚੱਲੀ ਹੈ ਜਾਂ ਕੀ ਹੋਇਆ। ਠੀਕ ਹੈ, ਜੋ ਨਿਸ਼ਾਨ ਦੇ ਮਤਲਬ ਕਿ ਦਿਖ ਰਿਹਾ ਗਲੇ ਤੋਂ, ਤੇ ਉਹ ਵੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਗੋਲੀ ਹੈ ਕਿ ਅਦਰਵਾਈਜ਼ ਕਿਸੇ ਹੋਰ ਵੈਪਨ ਨਾਲ ਜਿਹੜੀ ਹੈ ਇੰਜਰੀ ਹੋਈ ਆ। ਬਾਕੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ ਸਾਡੀ, ਤੇ ਜਿਹੜਾ ਵੀ ਉੱਥੇ ਬੈਠੇ ਇਕੱਠੇ ਡਰਿੰਕ ਕਰਦੇ ਇਹਨਾਂ ਦਾ ਝਗੜਾ ਹੋਇਆ ਤੇ ਉਹ ਦੇਖਦੇ ਪਏ ਆ ਜੀ ਇਨਵੈਸਟੀਗੇਟ ਕਰ
ਸਰ, ਕਿੰਨੇ ਫਾਇਰ ਵਗੈਰਾ ਚੱਲੇ, ਕੁਝ ਪਤਾ?
ਮੈਂ ਪਹਿਲਾਂ ਹੀ ਤੁਹਾਨੂੰ ਜੀ ਦੱਸ ਦਿੱਤਾ ਕਿ ਵੀ are not clear. ਅਜੇ ਤੱਕ ਜਿਹੜੀ ਇੰਜਰੀ ਆ ਉਹਦੇ ਤੋਂ ਇਹ ਨਹੀਂ ਕਲੀਅਰ ਹੋ ਰਿਹਾ ਕਿ ਉਹ ਵੈਪਨ ਦੀ ਇੰਜਰੀ ਆ ਕਿ ਜਾਂ ਕਿਸੇ ਹੋਰ ਚੀਜ਼ ਨਾਲ ਹੋਈ ਆ।
ਸਰ, ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ ਹੈ, ਪਤਾ ਲੱਗਾ ਕੁਛ?
ਤੇ ਦੋ ਦੱਸ ਰਹੇ ਆ ਜੀ, ਬਾਕੀ ਮੈਂ ਜਸਟ ਹੁਣੇ ਕੋਈ ਥੋੜ੍ਹੀ ਦੇਰ ਪਹਿਲਾਂ ਹੋਏ ਇੰਸੀਡੈਂਟ ਹੋਇਆ ਤੇ ਅਜੇ ਤੇ ਫਸਟ ਪ੍ਰੀਲਿਮਿਨਰੀ ਆਪਾਂ ਦੇਖ ਰਹੇ ਹਾਂ। ਜੇ ਵੈਪਨ ਵਾਲੀ ਕੋਈ ਗੱਲ ਹੋਏਗੀ, ਉਹਦੇ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕਰਾਂਗੇ।
ਸਰ, ਕਾਰਨ ਪਤਾ ਲੱਗਾ ਲੜਾਈ ਦਾ ਕਾਰਨ ਕੀ ਸੀਗਾ ਜੀ?
ਅੱਜ ਮੈਂ ਤੁਹਾਨੂੰ ਦੱਸ ਰਿਹਾ ਕਿ ਜਸਟ ਥੋੜ੍ਹੀ ਦੇਰ ਪਹਿਲਾਂ ਇੰਸੀਡੈਂਟ ਹੋਇਆ, ਉਸ ਇੰਸੀਡੈਂਟ 'ਤੇ ਆਪਾਂ ਇੱਥੇ ਪੁਲਿਸ ਆਪਣਾ ਪਹੁੰਚੇ ਹਾਂ ਸਿਵਲ ਹਸਪੀਟਲ, ਤੇ ਮੋਰਚਰੀ ਦੇ ਵਿੱਚ ਡੈੱਡ ਬੋਡੀ ਦੇਖਣ ਤੋਂ ਹੀ ਜੋ ਵੀ ਅੰਦਾਜ਼ਾ ਲੱਗਾ ਉਸ ਤੋਂ ਥੋੜ੍ਹੀ ਬਹੁਤੀ ਜਾਣਕਾਰੀ ਤੁਹਾਨੂੰ ਦੀ ਸ਼ੇਅਰ ਕਰ ਰਿਹਾ।
ਸਰ, ਨਾਮ ਵਗੈਰਾ ਕੀ ਸੀ?
ਅਦਰਵਾਈਜ਼ ਪੋਸਟਮਾਰਟਮ ਤੋਂ ਬਾਅਦ ਹੀ ਪੂਰੀ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਨਾਮ ਸਰ ਕੀ ਸੀਗਾ ਜੀ ਮੁੰਡੇ ਦਾ?
ਅਭਿਸ਼ੇਕ ਗੋਲੂ ਗੋਲੂ ਕਰਕੇ ਵੱਜਦਾ ਸੀ।
ਕਿਹੜੇ ਏਰੀਆ ਦਾ ਸਰ?
ਹਦੀਆਬਾਦ ਦਾ ਜੀ।
ਕੱਲ੍ਹ ਦੇਰ ਰਾਤ 10:30 ਦੇ ਕਰੀਬ ਹਦੀਆਬਾਦ ਦੇ ਏਰੀਆ ਦੇ ਵਿੱਚ ਅਵਿਨਾਸ਼ ਏਲੀਅਸ ਗੋਲੂ ਨਾਮ ਦਾ ਵਿਅਕਤੀ ਹੈ, ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਣ ਦੀ ਘਟਨਾ ਸਾਹਮਣੇ ਆਈ ਹੈ। ਇਸ ਦੇ ਵਿੱਚ ਇੱਕ ਫਾਲਸ ਨੈਰੇਟਿਵ ਚਲਾਇਆ ਜਾ ਰਿਹਾ ਕਿ ਕਰੇਟਾ ਗੱਡੀ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਤੇ ਗੋਲੀਆਂ ਚਲਾ ਕੇ ਚਲੇ ਗਏ, ਜੋ ਕਿ ਗਲਤ ਹੈ। ਅਸਲ ਘਟਨਾ ਇਸ ਤਰ੍ਹਾਂ ਵਾਪਰੀ ਹੈ ਕਿ ਅਵਿਨਾਸ਼ ਏਲੀਅਸ ਗੋਲੂ ਆਪਣੇ ਹੀ ਜਾਣਕਾਰ ਕੁਝ ਲੋਕਾਂ ਦੇ ਨਾਲ ਬੈਠਾ ਇੱਕ ਇਕੱਠੇ ਖਾ ਪੀ ਰਹੇ ਸਨ ਤੇ ਇਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਤੇ ਤਕਰਾਰਬਾਜ਼ੀ ਹੋ ਗਈ, ਤੇ ਉਸ ਹੀਟ ਆਫ the moment ਦੇ ਵਿੱਚ ਉਹਨਾਂ ਦੇ ਵਿੱਚੋਂ ਜਸਪ੍ਰੀਤ ਏਲੀਅਸ ਜੱਸਾ ਹੈ, ਜਿਹਦੇ ਕੋਲ ਇੱਕ ਕੋਈ ਇਲੀਗਲ ਵੈਪਨ ਸੀ ਤੇ ਜਿਹਨੇ ਉਸ ਤੇ ਅਵਿਨਾਸ਼ ਤੇ ਫਾਇਰ ਕਰ ਦਿੱਤਾ। ਗਰਦਨ ਦੇ ਕੋਲ ਇਹ ਗੋਲੀ ਲੱਗਣ ਦੇ ਨਾਲ ਹਸਪੀਟਲ ਜਾਣ ਤੇ ਉਸ ਦੀ ਮੌਤ ਹੋ ਗਈ।
ਤੇ ਮੈਮ, ਜਿਹੜਾ ਪਿਸਟਲ ਸੀ ਮੌਕੇ ਤੇ, ਉਹ ਬਰਾਮਦ ਹੋਇਆ ਕਿ ਨਹੀਂ ਜੀ?
ਅਸੀਂ ਜਿਹੜੇ ਇਸ ਦੇ ਦੋਸ਼ੀ ਹੈ, ਤਿੰਨ ਦੋਸ਼ੀਆਂ ਦੇ ਨਾਮ ਸਾਹਮਣੇ ਆਏ ਹੈ। ਤਿੰਨਾਂ ਦੋਸ਼ੀਆਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ। ਇਹਨਾਂ ਦੇ ਨਾਮ ਪੁਲਿਸ ਨੂੰ ਪਤਾ ਲੱਗ ਗਏ ਹੈ। ਇਹਨਾਂ ਦੇ ਪਿੱਛੇ ਵੱਖ-ਵੱਖ ਟੀਮਸ ਅਸੀਂ ਲਗਾ ਕੇ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੁਣ ਤੱਕ ਪੁਲਿਸ ਇਹਨਾਂ ਦੇ ਇੱਕ ਸਾਥੀ ਨੂੰ ਰਾਉਂਡ ਅਪ ਕਰਨ ਦੇ ਵਿੱਚ ਸਕਸੈਸਫੁਲ ਹੋਈ ਹੈ ਤੇ ਜਿਨ੍ਹਾਂ ਨੇ ਗੋਲੀ ਚਲਾਈ, ਫਾਇਰ ਕੀਤਾ, ਮੇਨ ਅਕਿਊਜ਼ਡ ਹੈ, ਉਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਜਾਏਗਾ।
ਇਹ ਗੋਲੀ ਚਲਾਉਣ ਵਾਲੇ ਮੈਡਮ ਲੋਕਲ ਹੈ ਜਾਂ ਕਿਤੇ ਬਾਹਰੋਂ ਆਏ ਸੀਗੇ?
ਲੋਕਲ ਹੈ।
ਤੇ ਮੈਮ, ਕਿੰਨੀਆਂ ਗੋਲੀਆਂ ਚੱਲੀਆਂ, ਸਾਹਮਣੇ ਆਇਆ ਕੁਛ?
ਇੱਕ ਗੋਲੀ ਚੱਲੀ ਹੈ ਤੇ ਹੀਟ ਆਫ the moment ਦੇ ਵਿੱਚ ਚੱਲੀ ਹੈ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੇਸ ਰਜਿਸਟਰ ਕਰ ਲਿਆ ਗਿਆ ਹੈ।
ਮੈਮ, ਕਿਹਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ?
ਡਿਸੀਜ਼ਡ ਦੇ ਬ੍ਰਦਰ ਦੇ ਬਿਆਨ ਤੇ ਪਰਚਾ ਦਰਜ ਕੀਤਾ ਗਿਆ ਹੈ। ਇਸ ਦੇ ਵਿੱਚ 103 3 5 BNS ਅਤੇ ਆਰਮਜ਼ ਐਕਟ ਦੀ ਧਾਰਾਵਾਂ ਦੇ ਤਹਿਤ ਪਰਚਾ ਰਜਿਸਟਰ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਲਗਾ ਕੇ ਦੋਸ਼ੀਆਂ ਨੂੰ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Thank you.